ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆ ਵੀ ਆਪਣੇ ਚੈਨਲ ਦੀ ਛੱਬੀ ਨੰਬਰ ਵੀਡੀਓ ਤੇ ਆਹ ਕੱਟੀ ਆਪਣੀ ਬਈ ਛੱਬੀ ਦਿਨਾਂ ਦੀ ਹੋ ਗਈ ਪੂਰੀ। ਹੁਣ ਆਪਾਂ ਇਹਨੂੰ ਦੁੱਧ ਦੇ ਵਿੱਚ ਫੀਡ ਪਾ ਕੇ ਦੇਣ ਲੱਗ ਗਏ। ਹੁਣ ਫੀਡ ਖਾਣ ਲੱਗ ਗਏ, ਪਹਿਲਾਂ ਘੱਟ ਖਾਂਦੀ ਸੀ ਇਹ। ਪੀ ਹੋਣਾ ਸੀ ਸਾਰਾ, ਪੀ ਗਈ ਬਸ ਬਸ ਪੈ ਜਾ, ਪੀ ਜਾਣ ਚਲੋ। ਹੁਣ ਬਈ ਇਹ ਦੁੱਧ ਦੇ ਵਿੱਚ ਫੀਡ ਪਾ ਕੇ ਪਿਆਉਣ ਲੱਗ ਗਏ, ਸਾਰੀ ਫੀਡ ਇਹ ਖਾਣ ਲੱਗ ਗਏ। ਆਪਾਂ ਕੱਟੀ ਦਾ ਵੀ ਗੱਟਾ ਲੈ ਕੇ ਆਵਾਂਗੇ ਚੱਕ ਕੇ, ਫਿਰ ਡਰਾਈ ਵਾਲਾ ਉਹ ਲਿਆ ਕੇ ਪਾਵਾਂਗੇ ਇਹਨਾਂ ਨੂੰ ਬਈ। ਤੇ ਸਾਰਾ ਪੀ ਹੁਣ ਕੱਟੀ ਦੇ ਗਰੋਥ ਦੇਖੋ ਤੁਸੀਂ ਕਿੱਡੀ ਹੋਈ, ਕੱਦ ਦੇਖੋ ਕੱਟੀ ਨੇ ਕਿੱਡਾ ਚੱਕਿਆ ਪਿਆ ਦੇ ਸਾਰੇ ਚ। ਤਾਂ ਖਾਣ ਲੱਗ ਜਾਣ ਥੋੜ੍ਹੀ ਥੋੜ੍ਹੀ ਹੋਰ ਫੇਰ ਹਨਾ ਸਹੀ ਹੋਈ ਸਾਰੇ। ਹਲੇ ਆ ਕੇ ਜੇ ਪਾ ਦੇ ਸਾਰੇ। ਚਲ। ਹਾਂਜੀ ਬਾਈ, ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।